ਮੈਂ ਸਮਝਦਾ ਮੇਰੇ ਪਿੰਡ ਲਈ ਬੜਾ ਕਾਲਾ ਦਿਨ ਚੜ੍ਹਿਆ ਤਾਂ ਕੱਲ੍ਹ, ਜਿਹੜੇ ਤਿੰਨ ਨੌਜਵਾਨ ਬੜੇ ਹੋਣਹਾਰ,
ਉਹ ਬਸ ਉੱਥੋਂ ਧੁੰਦ ਕਰਕੇ ਜੱਜਮੈਂਟ ਨਹੀਂ ਹੋਈ, ਗੱਡੀ ਟੋਭੇ ਡਿੱਗ ਪਈ।
ਜਿਹੜੇ ਦੁਨੀਆ ਨੂੰ ਅਲਵਿਦਾ ਕਹਿ ਗਏ ਇਸ ਹਾਦਸੇ ਦੇ ਵਿੱਚ।
ਹੋਰ ਹੈ ਜੀ, ਉਹ ਵੀ ਲੇਡੀ
ਬਹੁਤ ਗਮਗੀਨ ਮਾਹੌਲ ਹੈ ਸਾਰੇ ਪਿੰਡ 'ਚ। ਸਮਝਦਾ ਵੀ ਚੁੱਲ੍ਹਾ ਨਹੀਂ ਕੋਈ ਬਲਿਆ, ਇੰਨਾ ਵੱਡਾ ਹਾਦਸਾ ਜਿਹੜਾ ਸਾਡੇ ਪਿੰਡ 'ਚ ਬਹੁਤ ਮੰਦਭਾਗੀ ਗੱਲ ਹੋਈ ਹੈ।
ਇੱਕ ਬੱਚਾ
ਮੈਂ ਸਮਝਦਾ ਮੇਰੇ ਪਿੰਡ ਲਈ ਬੜਾ ਕਾਲਾ ਦਿਨ ਚੜ੍ਹਿਆ ਤਾਂ ਕੱਲ੍ਹ, ਜਿਹੜੇ ਤਿੰਨ ਨੌਜਵਾਨ ਬੜੇ ਹੋਣਹਾਰ, ਬੜੇ ਸਮਝਦਾਰ, ਸ਼ਰੀਫ ਨੌਜਵਾਨ ਜਿਹੜੇ ਦੁਨੀਆ ਨੂੰ ਅਲਵਿਦਾ ਕਹਿ ਗਏ ਇਸ ਹਾਦਸੇ ਦੇ ਵਿੱਚ।
ਹੋਰ ਹੈ ਜੀ, ਉਹ ਵੀ ਲੇਡੀ
ਬਹੁਤ ਗਮਗੀਨ ਮਾਹੌਲ ਹੈ ਸਾਰੇ ਪਿੰਡ 'ਚ। ਮੈਂ ਸਮਝਦਾ ਵੀ ਚੁੱਲ੍ਹਾ ਨਹੀਂ ਕੋਈ ਬਲਿਆ, ਇੰਨਾ ਵੱਡਾ ਹਾਦਸਾ ਜਿਹੜਾ ਸਾਡੇ ਪਿੰਡ 'ਚ।
ਪਤੰਗ ਆ ਜੀ।
ਇੱਕ ਬੱਚਾ ਪਤੰਗ ਉਡਾਉਂਦਾ
ਕੱਲ ਇੱਕ ਬੱਚਾ 6 ਵਜੇ ਪਹਿਲਾਂ ਪਤੰਗ ਚੜਾਉਂਦਾ, ਉਹ ਵੀ ਕੋਠੇ ਤੋਂ ਗਿਰਿਆ, ਉਹ ਵੀ ਚੱਕਿਆ ਸੀ।
ਤੇ ਪਹਿਲਾਂ ਕਿਵੇਂ ਕੱਢਿਆ ਫਿਰ?
ਉਹ ਵੀ ਹਾਲੇ ਬੇਹੋਸ਼ ਹੈ।
ਨਹੀਂ, ਉਹਦਾ ਠੀਕ ਆ ਵੈਸੇ।
ਉਦੋਂ ਜੀ ਜੋ ਇੱਥੇ ਆਪਣੇ ਅਨਾਉਂਸਮੈਂਟ ਹੋਈ, ਜਦੀ ਬੰਦੇ ਬੰਦੇ ਇਕੱਠੇ ਹੋ ਗਏ, ਪਰ ਜਿੰਨਾ ਟਾਈਮ 15-20 ਮਿੰਟ ਲੱਗ ਗਏ ਉਹਨਾਂ ਨੂੰ ਕੱਢਣ ਦੇ ਵਿੱਚ, ਉਹਨਾਂ ਟਾਈਮ ਨੂੰ ਉਹਨਾਂ ਦੀ ਡੈਥ ਹੋ ਚੁੱਕੀ।
ਗੁਰਦੁਆਰਾ ਸਾਹਿਬ ਹਨੇਰਾ ਸੀ ਨਾ ਜੀ ਕਰਕੇ।
ਇਹ ਗੱਡੀ 'ਚ ਪੰਜ ਸੀਗੇ ਜੀ, ਇੱਕ ਬਾਹਰ ਆ ਕੇ ਰਸਤਾ ਦੱਸਣ ਲੱਗ ਗਿਆ ਕਿਉਂ ਧੁੰਦ ਕਾਫੀ ਸੀਗੀ। ਤਿੰਨ ਦੀ ਡੈਥ ਹੋ ਗਈ, ਇੱਕ ਬਚ ਗਿਆ ਜੀ। ਟੋਬੇ ਦੇ ਵਿੱਚੋਂ ਇੱਕ ਬਚ ਕੇ ਨਿਕਲ ਗਏ। ਪਿੱਛੇ ਜੀ ਦੇਖੋ, ਜਿਹੜਾ ਹਰਦੀਪ ਸਿੰਘ ਉਹ ਤਾਂ ਇਕੱਲਾ ਹੀ ਭਰਾ ਸੀਗਾ, ਕੋਈ ਭੈਣ ਵੀ ਹੈ ਨਹੀਂ, ਨੇਵੀ 'ਚ ਜਾਂਦਾ ਹੁੰਦਾ ਸੀਗਾ ਜੀ। ਜਿਹੜਾ ਇੰਦਰਜੋਤ ਸਿੰਘ ਆ, ਉਹਦੀ ਇੱਕ ਭੈਣ ਹੈ, ਮਾਤਾ ਪਿਤਾ ਨੇ ਜੀ। ਜਿਹੜਾ ਕਮਲਪ੍ਰੀਤ ਹੈ, ਉਹ ਬੱਚਾ ਸਾਡੇ ਪਿੰਡ ਆਪਣੀ ਭੂਆ ਦੇ ਪਿੰਡ ਰਹਿੰਦਾ ਸੀਗਾ ਜੀ, ਉਹਦੀ ਵੀ ਇੱਕ ਭੈਣ ਹੈ।
ਆਪਣੀ ਭੂਆ
ਹਾਂ, ਸਟੂਡੈਂਟ, ਕਮਲਪ੍ਰੀਤ ਸਟੂਡੈਂਟ।
ਉਹੀ ਸਟੂਡੈਂਟ
ਇਹ ਗੱਡੀ ਜੀ ਪੰਜ ਨੌਜਵਾਨ ਸੀ ਮੁੰਡੇ, ਤੇ ਉੱਧਰੋਂ ਇੱਕ ਦੋਸਤ ਨੂੰ ਇੱਧਰ ਤਾਰਨ ਚੱਲੇ ਸੀ ਆਪਣੇ। ਉਹ ਬਸ ਉੱਥੋਂ ਧੁੰਦ ਕਰਕੇ ਜੱਜਮੈਂਟ ਨਹੀਂ ਹੋਈ, ਗੱਡੀ ਟੋਭੇ ਡਿੱਗ ਪਈ। ਆਏ ਤਾਂ ਉਹ ਅੱਡੇ 'ਚੋਂ ਆਏ ਸੀ ਪਿੰਡੋਂ ਹੀ।
ਪਿੰਡੋਂ ਆਏ।
ਹਾਂਜੀ, ਬੱਸ ਸਟੈਂਡ।
ਕੀ ਕੀ
ਉਮਰ ਤਾਂ 17 ਸਾਲ ਤੋਂ ਲੈ ਕੇ 20-22 ਸਾਲ ਤੋਂ। ਇੱਕ ਪੜ੍ਹਦਾ ਸੀ ਕਮਲਪ੍ਰੀਤ, ਇੱਕ ਨੇਵੀ ਸੀ ਮੁੰਡਾ, ਤੇ ਇੱਕ ਆਪਣਾ ਡੈਰੀ 'ਚ ਲੱਗਿਆ ਸੀ ਵੇਰਕਾ 'ਚ। ਤੇ ਧੁੰਦ ਦੇ ਕਾਰਨ ਹੀ ਲੱਗਦਾ ਜੀ, ਹੋਰ ਤਾਂ ਕੁਛ ਨਹੀਂ ਸੀ। ਹਾਂ, ਬਚਾਅ ਤਾਂ ਹੋ ਸਕਦਾ ਸੀ, ਅੱਗੇ ਤੋਂ ਕੋਸ਼ਿਸ਼ ਕਰਾਂਗੇ ਜੀ, ਕਹਾਂਗੇ ਪੰਚਾਇਤ ਨੂੰ।
ਨਹੀਂ, ਇੱਕ ਬੰਦਾ ਮੂਹਰੇ ਦੱਸ ਰਿਹਾ ਸੀ,
ਤੇ ਹੋਰ ਰਸਤਾ ਵੀ ਦੱਸਣ ਵਾਸਤੇ ਬੰਦਾ ਉਤਰਿਆ, ਪਰ ਉਹ ਮੋਬਾਇਲ ਦੀ ਲਾਈਟ ਨਾਲ, ਪਰ ਉਹ ਧੁੰਦ ਹੀ ਇੰਨੀ ਸੀ, ਦਿਸਿਆ ਨਹੀਂ।
ਬੰਦਾ ਉਤਰਿਆ।
ਇਹ 8:15। ਹਾਂਜੀ, ਪਿੰਡ ਤੁਸੀਂ ਦੇਖ ਲਓ, ਚੌਂਕਾਂ ਥਾਂ ਥਾਂ ਲੋਕ ਖੜ੍ਹੇ ਨੇ ਇਕੱਠੇ। ਤਿੰਨ ਨੌਜਵਾਨ ਮੌਤਾਂ ਹੋਣੀਆਂ ਇੱਕੋ ਟਾਈਮ ਇੱਕੋ ਸਮੇਂ ਤੇ ਬਹੁਤ ਮੰਦਭਾਗੀ, ਇਹ ਤੋਂ ਮੰਦਭਾਗੀ ਕੀ ਹੋਊਗੀ।
ਮੈਂ ਸਮਝਦਾ ਮੇਰੇ ਪਿੰਡ ਲਈ ਬੜਾ ਕਾਲਾ ਦਿਨ ਚੜ੍ਹਿਆ ਤਾਂ ਕੱਲ੍ਹ, ਜਿਹੜੇ ਤਿੰਨ ਨੌਜਵਾਨ ਬੜੇ ਹੋਣਹਾਰ,
ਉਹ ਬਸ ਉੱਥੋਂ ਧੁੰਦ ਕਰਕੇ ਜੱਜਮੈਂਟ ਨਹੀਂ ਹੋਈ, ਗੱਡੀ ਟੋਭੇ ਡਿੱਗ ਪਈ।
ਜਿਹੜੇ ਦੁਨੀਆ ਨੂੰ ਅਲਵਿਦਾ ਕਹਿ ਗਏ ਇਸ ਹਾਦਸੇ ਦੇ ਵਿੱਚ।
ਹੋਰ ਹੈ ਜੀ, ਉਹ ਵੀ ਲੇਡੀ
ਬਹੁਤ ਗਮਗੀਨ ਮਾਹੌਲ ਹੈ ਸਾਰੇ ਪਿੰਡ 'ਚ। ਸਮਝਦਾ ਵੀ ਚੁੱਲ੍ਹਾ ਨਹੀਂ ਕੋਈ ਬਲਿਆ, ਇੰਨਾ ਵੱਡਾ ਹਾਦਸਾ ਜਿਹੜਾ ਸਾਡੇ ਪਿੰਡ 'ਚ ਬਹੁਤ ਮੰਦਭਾਗੀ ਗੱਲ ਹੋਈ ਹੈ।
ਇੱਕ ਬੱਚਾ
ਮੈਂ ਸਮਝਦਾ ਮੇਰੇ ਪਿੰਡ ਲਈ ਬੜਾ ਕਾਲਾ ਦਿਨ ਚੜ੍ਹਿਆ ਤਾਂ ਕੱਲ੍ਹ, ਜਿਹੜੇ ਤਿੰਨ ਨੌਜਵਾਨ ਬੜੇ ਹੋਣਹਾਰ, ਬੜੇ ਸਮਝਦਾਰ, ਸ਼ਰੀਫ ਨੌਜਵਾਨ ਜਿਹੜੇ ਦੁਨੀਆ ਨੂੰ ਅਲਵਿਦਾ ਕਹਿ ਗਏ ਇਸ ਹਾਦਸੇ ਦੇ ਵਿੱਚ।
ਹੋਰ ਹੈ ਜੀ, ਉਹ ਵੀ ਲੇਡੀ
ਬਹੁਤ ਗਮਗੀਨ ਮਾਹੌਲ ਹੈ ਸਾਰੇ ਪਿੰਡ 'ਚ। ਮੈਂ ਸਮਝਦਾ ਵੀ ਚੁੱਲ੍ਹਾ ਨਹੀਂ ਕੋਈ ਬਲਿਆ, ਇੰਨਾ ਵੱਡਾ ਹਾਦਸਾ ਜਿਹੜਾ ਸਾਡੇ ਪਿੰਡ 'ਚ।
ਪਤੰਗ ਆ ਜੀ।
ਇੱਕ ਬੱਚਾ ਪਤੰਗ ਉਡਾਉਂਦਾ ਸੀ ਜੀ,
ਕੱਲ ਇੱਕ ਬੱਚਾ 6 ਵਜੇ ਪਹਿਲਾਂ ਪਤੰਗ ਚੜਾਉਂਦਾ, ਉਹ ਵੀ ਕੋਠੇ ਤੋਂ ਗਿਰਿਆ, ਉਹ ਵੀ ਚੱਕਿਆ ਸੀ।
ਤੇ ਪਹਿਲਾਂ ਕਿਵੇਂ ਕੱਢਿਆ ਫਿਰ?
ਉਹ ਵੀ ਹਾਲੇ ਬੇਹੋਸ਼ ਹੈ।
ਨਹੀਂ, ਉਹਦਾ
ਉਦੋਂ ਜੀ ਜੋ ਇੱਥੇ ਆਪਣੇ ਅਨਾਉਂਸਮੈਂਟ ਹੋਈ, ਜਦੀ ਬੰਦੇ ਬੰਦੇ ਇਕੱਠੇ ਹੋ ਗਏ, ਪਰ ਜਿੰਨਾ ਟਾਈਮ 15-20 ਮਿੰਟ ਲੱਗ ਗਏ ਉਹਨਾਂ ਨੂੰ ਕੱਢਣ ਦੇ ਵਿੱਚ, ਉਹਨਾਂ ਟਾਈਮ ਨੂੰ ਉਹਨਾਂ ਦੀ ਡੈਥ ਹੋ ਗਈ। ਇਹ ਗੱਡੀ 'ਚ ਪੰਜ ਸੀਗੇ ਜੀ, ਇੱਕ ਬਾਹਰ ਆ ਕੇ ਰਸਤਾ ਦੱਸਣ ਲੱਗ ਗਿਆ ਕਿਉਂ ਧੁੰਦ ਕਾਫੀ ਸੀਗੀ। ਤਿੰਨ ਦੀ ਡੈਥ ਹੋ ਗਈ, ਇੱਕ ਬਚ ਗਿਆ ਜੀ। ਟੋਭੇ ਦੇ ਵਿੱਚੋਂ ਇੱਕ ਬਚ ਕੇ ਨਿਕਲ ਗਏ। ਪਿੱਛੇ ਜੀ ਦੇਖੋ, ਜਿਹੜਾ ਹਰਦੀਪ ਸਿੰਘ ਆ, ਉਹ ਤਾਂ ਇਕੱਲਾ ਹੀ ਭਰਾ ਸੀਗਾ, ਕੋਈ ਭੈਣ ਵੀ ਹੈ ਨਹੀਂ, ਨੇਵੀ 'ਚ ਜਾਂਦਾ ਹੁੰਦਾ ਸੀਗਾ ਜੀ। ਜਿਹੜਾ ਇੰਦਰਜੋਤ ਸਿੰਘ ਆ, ਉਹਦੀ ਇੱਕ ਭੈਣ ਹੈ, ਮਾਤਾ ਪਿਤਾ ਨੇ ਜੀ। ਜਿਹੜਾ ਕਮਲਪ੍ਰੀਤ ਹੈ, ਉਹ ਬੱਚਾ ਸਾਡੇ ਪਿੰਡ ਆਪਣੀ ਭੂਆ ਦੇ ਪਿੰਡ ਰਹਿੰਦਾ ਸੀਗਾ ਜੀ, ਉਹਦੀ ਵੀ ਇੱਕ ਭੈਣ ਹੈ। ਹਾਂ, ਸਟੂਡੈਂਟ, ਕਮਲਪ੍ਰੀਤ ਸਟੂਡੈਂਟ।
ਇਹ ਗੱਡੀ ਜੀ ਪੰਜ ਨੌਜਵਾਨ ਸੀ ਮੁੰਡੇ, ਤੇ ਉਧਰੋਂ ਇੱਕ ਦੋਸਤ ਨੂੰ ਇੱਧਰ ਤਾਰਨ ਚੱਲੇ ਸੀ ਆਪਣੇ। ਉਹ ਬਸ ਉੱਥੋਂ ਧੁੰਦ ਕਰਕੇ ਜੱਜਮੈਂਟ ਨਹੀਂ ਹੋਈ, ਗੱਡੀ ਟੋਭੇ ਡਿੱਗ ਪਈ। ਆਏ ਤਾਂ ਉਹ ਅੱਡੇ 'ਚੋਂ ਆਏ ਸੀ ਪਿੰਡੋਂ ਹੀ। ਹਾਂਜੀ, ਬੱਸ ਸਟੈਂਡ। ਉਮਰ ਤਾਂ 17 ਸਾਲ ਤੋਂ ਲੈ ਕੇ 20 22 ਸਾਲ ਤੋਂ। ਇੱਕ ਪੜ੍ਹਦਾ ਸੀ ਕਮਲਪ੍ਰੀਤ, ਇੱਕ ਨੇਵੀ ਸੀ ਮੁੰਡਾ ਤੇ ਇੱਕ ਆਪਣਾ ਡੈਰੀ 'ਚ ਲੱਗਿਆ ਸੀ ਵੇਰਕਾ 'ਚ। ਤੇ ਧੁੰਦ ਦੇ ਕਾਰਨ ਹੀ ਲੱਗਦਾ ਜੀ, ਹੋਰ ਤਾਂ ਕੁਝ ਨਹੀਂ ਸੀ। ਹਾਂ, ਬਚਾਅ ਤਾਂ ਹੋ ਸਕਦਾ ਸੀ, ਅੱਗੇ ਤੋਂ ਕੋਸ਼ਿਸ਼ ਕਰਾਂਗੇ ਜੀ, ਕਹਾਂਗੇ ਪੰਚਾਇਤ ਨੂੰ ਤੇ ਹੋਰ ਰਸਤਾ ਵੀ ਦੱਸਣ ਵਾਸਤੇ ਬੰਦਾ ਉਤਰਿਆ, ਪਰ ਉਹ ਮੋਬਾਈਲ ਦੀ ਲਾਈਟ ਨਾਲ, ਪਰ ਉਹ ਧੁੰਦ ਹੀ ਇੰਨੀ ਸੀ, ਦਿਸਿਆ ਨਹੀਂ। ਇਹ ਸਵਾ ਇਕੱਠ, ਹਾਂਜੀ, ਪਿੰਡ ਤੁਸੀਂ ਦੇਖ ਲਓ, ਚੌਂਕਾਂ ਥਾਂ ਥਾਂ ਲੋਕ ਖੜੇ ਨੇ ਇਕੱਠੇ। ਤਿੰਨ ਨੌਜਵਾਨ ਮੌਤਾਂ ਹੋਣੀਆਂ ਇੱਕੋ ਟਾਈਮ ਇੱਕੋ ਸਮੇਂ ਤੇ ਬਹੁਤ ਮੰਦਭਾਗੀ, ਇਹ ਤੋਂ ਮੰਦਭਾਗੀ ਕੀ ਹੋਊਗੀ।